ਵਾਲਮੀਕ ਸ਼ਕਤੀ ਅਮਰ ਹੈ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ, ਜੈ ਭੀਮ। ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਹਾਏ ਹਾਏ, ਹਾਏ ਹਾਏ ਹਾਏ, ਪੁਲਿਸ ਹਾਏ ਹਾਏ, ਹਾਏ ਹਾਏ।
ਅਮਰ ਹੈ ਵਾਲਮੀਕੀ ਸ਼ਕਤੀ, ਅਮਰ ਹੈ ਵਾਲਮੀਕੀ ਸ਼ਕਤੀ, ਅਮਰ ਹੈ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਅਮਰ ਹੈ ਵਾਲਮੀਕ ਸ਼ਕਤੀ, ਅਮਰ ਹੈ ਵਾਲਮੀਕ ਸ਼ਕਤੀ, ਅਮਰ ਹੈ।
ਆਪਣਾ ਨਾਮ ਦੱਸ ਕੇ ਅੱਜ ਤਰਨਤਾਰਨ ਦੇ ਐਸਐਸਪੀ ਦਫ਼ਤਰ ਪੁੱਜੇ ਹੋ, ਕੀ ਕਹਿਣਾ?
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਅੱਜ ਜਦੋਂ ਤਰਨਤਾਰਨ ਐਸਐਸਪੀ ਸਾਹਮਣੇ ਹਾਈਵੇ ਰੋਡ ਜਿਹੜਾ ਜਾਮ ਕੀਤਾ ਸੀ, ਮਹਾਰਿਸ਼ੀ ਭਗਵਾਨ ਵਾਲਮੀਕੀ ਗੁਰੂ ਗਿਆਨਨਾਥ ਸੇਵਾ ਸੁਸਾਇਟੀ ਵੱਲੋਂ ਬਾਬਾ ਹਰਦੇਵਨਾਥ ਜੀ ਮੁਖੀ, ਭਗਵਾਨ ਵਾਲਮੀਕੀ ਸਮਾਜ ਸੇਵਾ ਸੁਸਾਇਟੀ ਰਜਿਸਟਰ ਪੰਜਾਬ ਭਾਰਤ ਵੱਲੋਂ ਬਾਬਾ ਲਾਡੀਨਾਥ ਜੀ ਮੁਖੀ, ਭਗਵਾਨ ਵਾਲਮੀਕੀ ਸੰਗਠਨ ਪੰਜਾਬ ਭਾਰਤ ਵੱਲੋਂ ਗੋਬਿੰਦ ਸਿੰਘ ਜੀ ਮੁਖੀ, ਜਿਹੜਾ ਅੱਜ ਇੱਥੇ ਏਅਰਪੋਰਟ, ਸੌਰੀ, ਜਿਹੜਾ ਤਰਨਤਾਰਨ ਰੋਡ ਤੇ ਜਿਹੜਾ ਹਾਈਵੇ ਰੋਡ ਜਾਮ ਕਰਕੇ ਜੋ ਅੱਜ ਪ੍ਰਸ਼ਾਸਨ ਕੋਲੋਂ ਅਸੀਂ ਇਨਸਾਫ ਲਿਆ। ਐਸਪੀ ਹੈੱਡਕੁਆਟਰ ਨੇ ਜਿਹੜਾ ਸਾਨੂੰ ਵਿਸ਼ਵਾਸ ਦਿਵਾਇਆ ਕਿ ਜਿਹੜੇ ਚਾਰ ਪੰਜ ਪੈਂਡਿੰਗ ਪਏ ਮਸਲੇ, ਇਹਨਾਂ ਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਊਗਾ ਤੇ ਜਿਹੜਾ ਇਸ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਊਗਾ।
ਕਾਰਨ ਕੀ ਰਿਹਾ ਮਹਾਰਾਜ ਜੀ, ਜਿਹੜਾ ਧਰਨਾ ਪ੍ਰਦਰਸ਼ਨ ਕਰਨਾ?
ਕਾਰਨ ਵੇਖੋ ਜੀ, ਬੜੀ ਲੰਮੀ ਕਹਾਣੀ ਆ। ਜੋ ਤੁਹਾਨੂੰ ਪਤਾ ਹੈ, ਜਿਹੜਾ ਸਾਡੇ ਸਮਾਜ ਦੇ ਬੰਦੇ ਆ, ਇਹ ਧਨਾਢ ਲੋਕ ਜਿਹੜੇ ਸਾਡੇ ਨਾਲ ਧੱਕੇਸ਼ਾਹੀਆਂ ਕਰਦੇ ਆ ਤੇ ਧੱਕੇਸ਼ਾਹੀਆਂ ਜਿਹੜੀਆਂ ਕਰਦੇ ਨੇ, ਅਸੀਂ ਉਹ ਧੱਕੇਸ਼ਾਹੀਆਂ ਜਿਹੜੀਆਂ ਬਰਦਾਸ਼ਤ ਨਹੀਂ ਕਰ ਸਕਦੇ ਤੇ ਇਸ ਕਰਕੇ ਸਾਨੂੰ ਰੋਡਾਂ ਤੇ ਉਤਰ ਕੇ ਜਿਹੜਾ ਇਨਸਾਫ ਲੈਣਾ ਪੈਂਦਾ ਹੈ।
ਕਿਹੜੀ ਮੰਗ ਸੀਗੀ, ਕਿਹਦੇ ਕਰਕੇ ਪ੍ਰਸ਼ਾਸਨ?
ਮੰਗ ਅਸੀਂ ਵੇਖੋ ਜੀ, ਸਾਡੇ ਸਾਡੇ ਹੀ ਪਰਿਵਾਰ ਨੂੰ ਜਿਹੜਾ ਅੱਖਾਂ ਬੰਨ੍ਹ ਕੇ ਕਿਤੇ ਬਗਾਨੀ ਕੋਠੀ ਵਿੱਚ ਪ੍ਰਸ਼ਾਸਨ ਵੱਲੋਂ ਔਰ ਸਿਵਲ ਬੰਦਿਆਂ ਵੱਲੋਂ ਖੜਿਆ ਤੇ ਇੱਕ ਸਾਡੀ ਮਾਤਾ ਜੀ ਜੀ ਦਾ ਤੰਬੂ ਤੋੜਿਆ ਧਨਾਢ ਲੋਕਾਂ ਨੇ, ਔਰ ਵੱਖ-ਵੱਖ ਪਿੰਡਾਂ ਦੇ ਵਿੱਚ, ਥਾਣਿਆਂ ਵਿੱਚ ਜਿਹੜੇ ਮਸਲੇ ਨੇ ਤੇ ਐਸਪੀ ਹੈੱਡਕੁਆਟਰ ਨੇ ਵਿਸ਼ਵਾਸ ਦਿਵਾਇਆ ਹੈ ਇਨਸਾਫ ਦਾ।
ਅਹ ਮਹਾਰਾਜ ਜੀ, ਕਾਰਨ ਕੀ ਸਮਝਦੇ ਪਏ ਨੂੰ ਅਹ ਪ੍ਰਸ਼ਾਸਨ ਸਾਡੀ ਗੱਲ ਨਹੀਂ ਸੁਣਦਾ? ਜਦੋਂ ਆਪਾਂ ਧਰਨਾ ਪ੍ਰਦਰਸ਼ਨ ਮਿੱਥ ਲੈਂਦੇ ਆ, ਜਦੋਂ ਇਕੱਠੇ ਹੋ ਜਾਂਦੇ ਹਾਂ, ਉਦੋਂ ਅਹ ਪ੍ਰਸ਼ਾਸਨ ਹਰਕਤ 'ਚ ਵੀ ਆ ਜਾਂਦਾ।
ਜੀ। ਹਾਂ, ਵੇਖੋ ਜੀ, ਤੁਹਾਨੂੰ ਪਤਾ ਹੈ ਕਿ ਪ੍ਰਸ਼ਾਸਨ ਵੀ ਜਿਹੜਾ ਇਹ ਤਗੜੇ ਬੰਦੇ ਦੀ ਜਿਹੜੀ ਗੱਲ ਸੁਣਦਾ ਹੈ ਤੇ ਜਿਹੜਾ ਗਰੀਬ ਪਰਿਵਾਰ ਆ, ਜਿਹੜਾ ਸਾਡਾ ਪਰਿਵਾਰ ਆ, ਸਾਨੂੰ ਰੋਡ ਤੇ ਬਹਿ ਕੇ ਜਿਹੜਾ ਇਨਸਾਫ ਲੈਣਾ ਪੈਂਦਾ ਹੈ।
ਹੁਣ ਕੀ ਪ੍ਰਸ਼ਾਸਨ ਦਵਾਇਆ ਗਿਆ?
ਸਾਨੂੰ ਵਿਸ਼ਵਾਸ ਦਿਵਾਇਆ ਗਿਆ ਕਿ ਇਹਨਾਂ ਪਰਿਵਾਰਾਂ ਨੂੰ ਜਿਹੜਾ ਇਨਸਾਫ ਦਿਵਾਇਆ ਜਾਊਗਾ।
ਕੋਈ ਟਾਈਮ ਦਿੱਤਾ ਗਿਆ?
ਹਾਂਜੀ, ਉਹਨਾਂ ਨੇ ਇਹ ਦੱਸਿਆ ਕਿ ਇੱਕ ਹਫ਼ਤੇ ਦੇ ਅੰਦਰ ਅੰਦਰ ਜਿਹੜਾ ਆਪਾਂ ਤੁਹਾਨੂੰ ਇਨਸਾਫ ਦਿਵਾਵਾਂਗੇ।
ਅਗਰ ਫਿਰ ਸੈਟੀਸਫਾਈ ਹੋ ਤੁਸੀਂ?
ਹਾਂਜੀ, ਬਿਲਕੁਲ ਜੀ, ਬਿਲਕੁਲ।
ਅਗਰ ਨਾ ਮਸਲਾ ਹੈ ਤਾਂ ਫਿਰ ਤੁਹਾਡਾ
ਨਹੀਂ ਹੋਊਗਾ ਜੀ, ਸਾਨੂੰ ਐਸਪੀ ਹੈੱਡਕੁਆਟਰ ਤੇ ਵਿਸ਼ਵਾਸ ਹੈ।